ਮਤਲਬ ਬੰਦਾ ਅੱਜ ਘਰੇ ਆ ਰਿਹਾ, ਬਹੁਤ ਗੁਣੀ ਬੰਦੇ ਆ ਰਹੇ ਆ ਘਰੇ। ਇਹ ਕੀ ਲੱਦੀ ਆਉਂਦੇ ਆ? ਆਜੋ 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 ਆਜੋ। ਜੰਟਾ ਖਾਨ ਆ ਰਿਹਾ ਘਰੇ ਆਪਣੇ। ਜੰਟਾ ਖਾਨ,
ਕੀ ਹਾਲ ਹੈ ਵੀਰ ਜੀ?
ਇਹ ਹਰੇਕ ਰੋਗ ਦਾ ਇਲਾਜ ਕਰ ਸਕਦਾ ਬੰਦਾ, ਘੈਂਟ ਬੰਦਾ ਪੂਰਾ। ਆਜੋ, ਇਹ ਤੇ ਤੋਂ ਗੁਣ ਲੈਨੇ ਆਪਾਂ, ਗੁਣ ਲੈਨੇ ਆ। ਬੰਦਾ ਬਹੁਤ ਘੈਂਟ ਆ, ਯਾਰਾਂ ਦਾ ਯਾਰ ਆ। ਅਸਲ ਦੇ ਵਿੱਚ ਇਹ ਬੰਦੇ ਉਹ ਆ ਜਿਹੜੇ ਨਾ ਠੀਕ ਆ ਕੰਮ ਕਰਦੇ ਆ, ਕਿਰਤ ਕਰਦੇ ਆ। ਕਿਰਤ ਕਰਨਾ ਹਰੇਕ ਬੰਦੇ ਦਾ ਹੱਕ ਆ, ਧਰਮ ਆ, ਫਰਜ਼ ਆ। ਪਰ ਇਹ ਬੰਦੇ ਜਦੋਂ ਕਿਸੇ ਦੇ ਆ ਜਾਂਦੇ ਆ ਨਾ, ਉਦੋਂ ਬਾਅਦ ਉਹਦੀ ਫੈਮਿਲੀ ਦਾ ਹਿੱਸਾ ਬਣ ਜਾਂਦੇ ਆ। ਇਹ ਇਹਨਾਂ ਦੀ ਖਾਸੀਅਤ ਆ, ਗੁਣ ਆ ਸੱਜਣੋ ਇਹ ਬੰਦਿਆਂ ਦੇ ਵਿੱਚ। ਆਹ ਜਿਹੜਾ ਖਜ਼ਾਨਾ ਚੱਕੀ ਫਿਰਦੇ ਆ ਨਾ, ਇਹ ਖਜ਼ਾਨਾ, ਆਹ ਇਹ ਖਜ਼ਾਨਾ ਸਾਡੇ ਖੇਤਾਂ ਚੋਂ ਪੈਦਾ ਹੋਈ ਵੀ ਚੀਜ਼ਾਂ, ਪਰ ਜੇ ਇਹਨਾਂ ਦਾ ਤਾਲਮੇਲ ਮਿਲਾ ਕੇ ਪਾ ਲਈਏ ਜਾਂਟਿਆ, ਤੇ ਫਿਰ ਕਿਹੜੇ ਕਿਹੜੇ ਰੋਗ ਟੁੱਟਦੇ ਆ, ਮਾੜਾ ਜਿਹਾ ਦੱਸੀ ਖਾਂ। ਆਹ ਸੇ ਥੱਲਿਓਂ ਵੀ ਕੱਢੀ ਆਉਂਦਾ ਜਾਂਟੇ। ਮੱਝਾਂ ਤੋਂ ਸ਼ੁਰੂ ਕਰਕੇ ਇੱਕ ਆਹ ਹਲਦੀ ਆ।
ਇਹ ਹਲਦੀ ਹੈ।
ਹਾਂ, ਅੱਛਾ, ਹਜੇ ਸੂਤ ਕਰਕੇ ਲਾਉਂਦੇ ਆ ਪ੍ਰੀਤ। ਪਹਿਲਾਂ ਮੱਝਾਂ ਤੋਂ ਸ਼ੁਰੂ ਕਰਕੇ, ਗਾਈਆਂ ਤੋਂ ਸ਼ੁਰੂ ਕਰਕੇ, ਪਹਿਲਾਂ ਮੱਝਾਂ ਗਾਈਆਂ ਦਾ ਦੱਸ, ਫਿਰ ਘੋੜੀਆਂ ਦਾ ਦੱਸਾਂਗੇ ਆਪਾਂ। ਫਿਰ ਤੈਨੂੰ ਮੈਂ ਘੋੜੀਆਂ ਦਾ ਮਾੜਾ ਜਿਹਾ ਦਿਖਾਉਣਾ ਵੀ ਆ ਵੀ ਕਿਵੇਂ ਆ, ਕਿਹੜੀ ਘੋੜੀ ਨੂੰ ਕਿਹੜੀ ਚੀਜ਼ ਦੀ ਲੋੜ ਆ, ਆਪਾਂ ਮਾੜਾ ਜਿਹਾ ਪੁੱਛਣਾ ਵੀ ਆ।
ਇਹ ਹਰੜਾ ਹੈ ਵੀਰ ਜੀ।
ਹਾਂ।
ਇਹ ਚਾਰਾ ਹਰੜਾ ਹੁੰਦੀ, ਜਿਹੜਾ ਪਸ਼ੂ ਜ਼ਿਆਦਾ ਦਾਣਾ ਖਾ ਲੈਂਦਾ, ਹਜਮ ਨਹੀਂ ਹੁੰਦਾ, ਗੋਹੇ ਕੇ ਰਸਤੇ ਦਾਣਾ ਕਾਢਦਾ, ਇਹ ਹਾਜ਼ਮੇ ਵਾਸਤੇ ਹੁੰਦੀ।
ਹੂੰ ਹੂੰ ਹਾਂ, ਵੀ ਜਦੋਂ ਦਾਣਾ ਪਾ ਦਿੰਦੇ ਤੇ ਗੋਹੇ 'ਚ ਕੱਢੀ ਜਾਂਦਾ।
ਕੱਢੀ ਜਾਂਦਾ, ਜ਼ਿਆਦਾ ਦਾਣਾ ਖਾ ਲੈਂਦਾ ਪਸ਼ੂ, ਉਹਦੇ ਵਾਸਤੇ ਇਹ ਹਾਜ਼ਮਾ ਸਹੀ ਕਰਦੀ।
ਹੂੰ
ਦਾਣਾ ਘੱਟ ਖਾਊਗਾ, ਲੀਵਰ ਸਹੀ ਕਰੂਗਾ ਪਸ਼ੂ ਦਾ।
ਮਤਲਬ ਜਿਵੇਂ ਕਈ ਕਈ ਜਾਨਵਰ ਆਪਾਂ ਕਹਿੰਦੇ ਵੀ ਦਾਣਾ ਪਾਉਂਦੇ ਆ, ਰਾਜੀ ਨਹੀਂ ਹੁੰਦਾ, ਵੀ ਉਹ ਦਾਣਾ ਕੱਢੀ ਜਾਂਦਾ।
ਕੱਢੀ ਜਾਂਦਾ ਭਾਈ, ਲੱਗਣ ਲਾ ਦਿੰਦਾ ਬਾਈ।
ਤਾਂ ਇਹ ਦਾਣਾ ਲੱਗਣ ਲਾ ਦਿੰਦਾ। ਹੂੰ
ਇਹ ਅਰਜਨ ਛਾਲ ਹੈ, ਜਿਹੜਾ ਆਪਣੇ ਖੇਤਾਂ 'ਚ ਖੜਾ ਹੁੰਦਾ ਬਾਈ, ਜਿਹੜੇ ਪਸ਼ੂ ਨੂੰ ਚਰਬੀ ਬਣ ਜਾਂਦੀ, ਹਾਰਟ ਅਟੈਕ ਹੋ ਜਾਂਦਾ, ਖੂਨ ਮੋਟਾ ਹੋ ਜਾਂਦਾ, ਚਰਬੀ ਬਣਾ ਕੇ ਇਸ ਖੂਨ ਨੂੰ ਪਤਲਾ ਕਰਦਾ, ਹਾਰਟ ਅਟੈਕ ਨਹੀਂ ਹੋਣ ਦਿੰਦਾ ਪਸ਼ੂ ਨੂੰ।
ਹੂੰ ਤੇ ਜੇ ਬੰਦਾ ਵੀ ਮਾੜਾ ਮੋਟਾ ਖਾਂਦਾ ਰਵੇ ਅਰਜਨ ਛਾਲ?
ਹਾਂ ਜੀ, ਬੰਦ ਬੰਦਾ ਵੀ ਖਾ ਸਕਦਾ ਇਹਨੂੰ, ਚਾਹੇ ਉਬਾਲ ਕੇ ਪੀਂਦੇ।
ਇਹਦੇ ਨਾਲ ਬੰਦੇ। ਅੱਛਾ, ਲਓ ਜੀ, ਇਹ ਤੂੰ ਗਾਹਾਂ।
ਹੂੰ ਇਹ ਬੇਲਗਿਰੀ ਹੈ, ਜਿਹੜੀ ਕੋ ਗਾਂ ਮੱਝ ਭਾਰ ਦਿਖਾਵੇ, ਪਿੱਛਾ ਮਾਰਦੀ ਉਹ ਪਸ਼ੂ।
ਹਾਂ, ਇਹ ਗਰਮ ਠੰਡੀ ਹੁੰਦੀ ਆ।
ਠੰਡੀ ਹੁੰਦੀ ਇਹ, ਸਾ ਗਰਮੀ ਦੇ ਵਿੱਚ ਪਿੱਛਾ ਮਾਰਨ ਲੱਗਦਾ ਪਸ਼ੂ, ਭਾਰ ਨਹੀਂ ਮਾਰਦਾ ਇਹਦੇ ਨਾਲ।
ਹਾਂ ਹਾਂ, ਇਹ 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 ਉਹ ਇਹਦੇ ਬੰਦੇ ਵੀ ਸ਼ਰਬਤ ਬਣਾ ਕੇ ਪੀਂਦੇ ਆ ਕੁਝ ਹਾਲਾਤਾਂ ਦੇ ਵਿੱਚ।
ਹਾਂ ਜੀ, ਹਾਂ ਜੀ, ਗਰਮੀ ਦੇ ਵਿੱਚ, ਲੂ ਦੇ ਵਿੱਚ।
ਹਾਂ। ਹੂੰ
ਇਹ ਕਾਲਾ ਨੂਣ ਇਹ ਹਾਜ਼ਮਾ ਕਰਦਾ ਜੀ।
ਹੂੰ
ਇਹ ਗਿਲੋ ਹੈ, ਜਿਹੜਾ ਬੁਖਾਰ ਹੋ ਜਾ, ਟਾਈਫਾਇਡ ਹੋ ਜਾ, ਜਕੜੇ ਮੇਂ ਆ ਜਾ ਪਸ਼ੂ, ਇਹ ਉਸਮੇਂ ਕੰਮ ਕਰਦਾ।
ਹੂੰ ਹੂੰ
ਇਹ ਕੋੜ ਤੁੰਬਾ ਹੈ ਜੀ, ਦਰਦ ਵਾ ਹੈ, ਪਨੀਰ ਡੋਡੀ ਹੈ, ਜਿਹੜੇ ਬੰਦੇ ਨੂੰ ਸ਼ੂਗਰ ਹੋ, ਪਸ਼ੂ ਨੂੰ ਥਣ ਖਰਾਬ ਹੋ ਜਾਂਦੇ।
ਹੂੰ ਹੂੰ ਹੂੰ
ਇਹ ਬਾਲਮ ਖੀਰਾ ਹੁੰਦਾ ਜੀ। ਇਹ ਬਾਲਮ ਖੀਰਾ ਖੇਤ ਦੇ ਰੋਡ ਦੇ ਉੱਤੇ ਲੱਗਾ ਹੁੰਦਾ, ਜਿਹੜੇ ਬੰਦੇ ਦੇ, ਹਾਂ, ਜਿਹੜੇ ਬੰਦੇ ਦੇ ਪੱਥਰੀ ਹੋ, ਪਿੱਤੇ ਦੇ, ਗੁਰਦੇ ਦੇ, ਇਹਦੀ ਦਵਾਈ ਅਸੀਂ ਫ੍ਰੀ ਦਿੰਦੇ ਬਣਾ ਕੇ।
ਹੂੰ ਇਹ ਲਮਕਦੀਆਂ ਜਿਹੀਆਂ ਹੁੰਦੀਆਂ। ਹੂੰ ਅੱਛਾ।
ਹਾਂ ਜੀ, ਪੱਥਰੀ ਵਾਸਤੇ।
ਹੂੰ
ਇਹ ਮਰੋੜ ਫਲੀ ਹੈ, ਜੋ ਪਸ਼ੂ ਮੋਕ ਮਾਰਦਾ ਉਹ ਮੋਕ ਨਹੀਂ ਮਾਰ ਸਕਦਾ।
ਹੂੰ
ਇਹ ਬਚ ਲੱਕੜ ਹੁੰਦੀ ਜੀ, ਜਿਹੜੇ ਪਸ਼ੂ ਕੇ ਜੇਰ ਰੁਕ ਜਾਂਦੀ, ਜੇਰ ਨਹੀਂ ਰੁਕਦੀ।
ਹੂੰ
ਇਹ ਹਲਦੀ ਹੁੰਦੀ ਜੀ, ਮੋਲਾ ਹਲਦੀ।
ਹੂੰ
ਜਿਹੜੇ ਪਸ਼ੂ ਅਚਾਰ ਖਾ ਰਹੇ ਤੇ ਅਚਾਰ ਖਾ ਕੇ ਬਾਈ ਇਨਫੈਕਸ਼ਨ ਹੁੰਦੀ ਥਣ ਮੇ, ਚਰਬੀ ਬਣਾ ਰਾ, ਦੂਧ 'ਚ ਮੁਸ਼ਕ ਮਾਰਦਾ, ਇਹ ਅਚਾਰ ਮੇ ਕੰਮ ਕਰਦੀ ਜੀ।
ਹੂੰ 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 ਹੂੰ।
ਇਹ ਕੜੂਗਾ ਸਕੇ ਮੱਟੀ ਨਹੀਂ ਖਾਂਦਾ ਪਸ਼ੂ ਇਹਦੇ ਨਾਲ।
ਅੱਛਾ।
ਇਹ ਗਿਲੋ, ਇਹ ਕਾਲਾ ਬਾਂਸਾ ਹੁੰਦਾ ਖੰਗਰੇ ਸੇ ਜ਼ੁਕਾਮ ਵਾਸਤੇ।
ਹੂੰ ਹੂੰ
ਇਹ ਬੇੜਾ ਹੁੰਦਾ ਜੀ। ਇਹ ਕੜੂ ਹੁੰਦਾ ਜੀ ਇੱਕ।
ਹੂੰ
ਇਹ ਮੌਸਮੀ ਦਾ ਛਿਲਕਾ ਹੁੰਦਾ ਜੀ।
ਹੂੰ
ਇਹ ਚਾਰੇ ਜਵੈਣ ਹੁੰਦੀ ਜੀ।
ਹੂੰ
ਇਹ ਕਾਲੀ ਜੀਰੀ ਹੈ ਜੀ।
ਹੂੰ ਓਏ ਹੋਏ, ਡੁੱਲ ਗਿਆ?
ਨਹੀਂ ਨਹੀਂ,
ਕਾਲੀ ਜੀਰੀ ਡੁੱਲ ਗਈ ਸੀ। ਹੂੰ ਆ ਕਾਲੀ ਜੀਰੀ ਦੇ ਵਿੱਚ ਹੀ ਆਹ ਪਾਇਆ ਫਿਰਦਾ ਬੇੜਾ।
ਇਹ ਸੁੱਕੇ ਆਂਵਲੇ ਹੁੰਦੇ ਜੀ, ਜਿਹੜੇ ਬੰਦੇ ਖਾਵੇਂ।
ਹੂੰ ਹੂੰ ਹਾਂ ਹਾਂ,
ਹਰੜ, ਬੇਹੜਾ ਤੇ ਸੁੱਕੇ ਆਂਵਲੇ, ਇਹ ਬੰਦੇ ਕੇ ਲੀਵਰ ਕੇ ਲਈ ਹੁੰਦੇ।
ਅੱਛਾ।
ਹਾਂ, ਇਹ ਭੂਖ ਲਾਉਂਦਾ, ਹਾਜ਼ਮਾ ਸਹੀ ਕਰਦਾ, ਕੋਈ ਲੀਵਰ ਮੇ ਕੋਈ ਦਿੱਕਤ ਨਹੀਂ ਬਣਦੀ। ਇਹ ਬਣਾ ਕੇ ਦਿੰਦੇ ਵੀਰ ਜੀ ਸਾਰੀ ਚੀਜ਼ਾਂ।
ਹੂੰ ਤੇ ਆ ਆ ਆ ਆ ਸੌਂਫ ਦਾ ਉਹ ਡੱਕਾ ਜਿਹਾ।
ਇਹ ਚਰਾਤਾ ਹੁੰਦਾ, ਇਹ ਚਿਰਾਤਾ ਜੋ ਪਸ਼ੂ ਤੇ ਕਿੰਨੀ ਵੀ ਖੁਰਾਕ ਹੋ ਜਾ, ਖੁਰਾਕ ਨਹੀਂ ਹੋ ਸਕਦੀ ਜੀ ਇਹਦੇ ਨਾਲ।
ਅੱਛਾ। ਹੂੰ ਅੱਛਾ।
ਇਹਦੇ ਕੋਲੋਂ ਤਾਂ ਹਰ ਸਾਲ ਆਵੇਂ, ਤੁਹਾਨੂੰ ਬਣਾ ਕੇ ਦੇਵੇਂ, ਘੋੜੇ ਵਾਸਤੇ ਵੀ, ਪਸ਼ੂਆਂ ਵਾਸਤੇ ਵੀ, ਸਾਰੀ ਚੀਜ਼ਾਂ ਮਿਲਾ ਕੇ ਦੇ ਪੀਸ ਕੇ ਜੀ।
ਹੂੰ
ਗੱਲ ਥੋੜਾ ਵੀ।
ਇਹ ਜਿਹੜਾ ਘੋੜਿਆਂ ਤੇ ਖੁਰਕ ਜੀ ਹੋ ਜਾਂਦੀ ਆ, ਉਹਦੇ ਵਾਸਤੇ ਵੀ ਸਪੈਸ਼ਲ ਕੱਲਾ ਦਾਣਾ ਬਣ ਜਾਵੇ, ਘੋੜੇ ਤੇ ਖੁਰਕ ਨਾ ਹੋਵੇ।
ਹਾਂ, ਉਹ ਵੀ ਬਣਾ ਕੇ ਦੇ ਦਿੰਦੇ ਬਾਈ,
ਤੂੰ ਐਂ ਕਰ, ਆਪਣੀ ਨਾ ਗਰਮੀਆਂ ਦੇ ਵਿੱਚ ਆਪਣੀ ਘੋੜੀ ਦੇ ਖੁਰਕ ਹੋ ਜਾਂਦੀ, ਕੱਲੀ ਖੁਰਕ ਵਾਲਾ ਬਣਾ ਕੇ ਦੇ। ਦੂਜਾ ਮਸਾਲਾ ਮੇਰੇ ਕੋਲੇ ਪਿਆ, ਕੱਲੀ ਖੁਰਕ ਵਾਲਾ,
ਖੁਰਕ ਵਾਲਾ ਬਣਾ ਦੇਂਗੇ ਬਾਈ,
ਵੀ ਕੱਲੀ ਖੁਰਕ ਨਾ ਹੋਵੇ, ਵਾ ਖੁਰਕ ਨਾ ਕਰੇ, ਖਰਖਰਾ ਨਾ ਮਾਰਨਾ ਪਵੇ ਸਾਡੇ ਜਵਾਕਾਂ ਨੂੰ। ਹੂੰ ਹਾਂ, ਕੱਲੀ ਖੁਰਕ ਨਾ ਹੋਵੇ ਬਸ। ਤੇ ਜੇ ਕੋਈ ਇਹੋ ਜਿਹਾ ਵੀ ਮਸਾਲਾ ਹੈਗਾ ਵੀ ਬੰਦਾ ਜੇ ਦਸ ਦਿਨ ਨਾ ਨਹਾਵੇ, ਉਹਦੇ ਵੀ ਪਿੰਡ ਤੇ ਖੁਰਕ ਨਾ ਹੋਵੇ ਨਹਾਤੇ ਤੋਂ ਬਿਨਾਂ।
ਬੰਦੇ ਵਾਸਤੇ ਵੀ ਬਣਾ ਦੇਂਗੇ। ਛੁਰਾ ਨੇ ਜੀ ਗੱਲ ਤੁਹਾਡੇ ਜੀ।
ਲਓ ਜੀ, ਸਿਆਣਾ ਫਰੀਦ ਨੇ ਜਮਾਂ ਸਹੀ ਨਿਸ਼ਾਨਾ ਮਾਰਿਆ। ਆਹ ਬੰਦੇ ਵਾਸਤੇ ਮਸਾਲਾ ਬਣਾ ਦੇ ਵੀ ਇਹਦੇ ਖੁਰਕ ਨਹੀਂ ਹੋਣੀ ਚਾਹੀਦੀ। ਗੁਰਮੀਤ, ਬੰਦੇ ਵਾਸਤੇ ਮਸਾਲਾ ਬਣਵਾ ਲਿਆ ਆਪਾਂ, ਖੁਰਕ ਨਹੀਂ ਹੋਊਗੀ ਹੁਣ। ਹੈਂ, ਮਾਸਟਰ ਯਾਰ ਲਾਂਭਾ ਦਿੰਦੇ ਸੀ ਇਹਦੇ ਮਾਸਟਰ, ਮੈਨੂੰ ਕਹਿੰਦੇ ਜਵਾਕ ਤੇ ਖੁਰਕੀ ਜਾਂਦਾ ਰਹਿੰਦਾ ਸਾਰੀ ਦਿਹਾੜੀ। ਵਾਹ, ਮਸਾਲਾ ਬਣਾਤਾ ਮਾਸਟਰ ਜੀ, ਹੁਣ ਨਹੀਂ ਕੋਈ ਡਿੱਕਾ ਪਊਗਾ ਸਾਡੇ ਬੱਚੇ ਨੂੰ। ਬਸ ਹੋ ਗਿਆ ਕੰਮ। ਉਧਰ ਫੋਨ ਚੱਕ ਲਓ, ਉਹਨਾਂ ਨੂੰ ਕਹੇ ਮਸਾਲਾ ਬਣੀ ਜਾਂਦਾ ਖੁਰਕ ਵਾਲਾ। ਹੂੰ ਇਹ ਕੱਲਾ ਖੁਰਕ ਸਪੈਸ਼ਲਿਸਟ ਆ ਬਸ।
ਖੁਰਕ ਵਾਸਤੇ ਛਿੱਲਾ।
ਬੰਦੇ ਨੇ ਕਿੰਨਾ ਖਾਣਾ, ਘੋੜੇ ਨੂੰ ਕਿੰਨਾ ਪਾਉਣਾ, ਮਾੜਾ ਦੱਸ ਹੈਂ।
ਨਾਲੇ ਲਾਈਵ ਹੀ ਕੱਢ ਕੇ ਦੇਣਗੇ, ਲਾਈਵ ਹੀ ਕੱਢ ਕੇ।
Live live live. ਇੱਕ ਹੋਰ ਤੁਹਾਨੂੰ ਮੈਂ ਗੁਣ ਦੱਸਦਾ ਜਿਹੜਾ ਜੰਟੇ ਖਾਨ ਹੋਣਾ ਦਾ ਗੁਣ ਆ ਸਪੈਸ਼ਲ। ਜੰਟੇ ਸਟਾਰਟ ਕਰਨ ਤੋਂ ਪਹਿਲਾਂ ਗੱਲ ਸੁਣਨ ਵਾਲੀ ਹੈ। ਇਹ ਬੰਦੇ ਉਹ ਨਹੀਂਗੇ ਬਾਈ ਜਿਹੜੇ ਨੂਣ ਤੋਲ ਕੇ ਤੁਹਾਨੂੰ ਦੇ ਜਾਣਗੇ। ਆਮ ਕੀ ਕਰਦੇ ਆ ਬਾਈ, ਕਿੰਨੇ ਰੁਪਏ ਕਿਲੋ ਆਪਾਂ ਮਸਾਲਾ ਦਿੰਨੇ ਆ?
तीन सौ रुपये किलो सारी चीज़ां मिला के।
ਇਹ ਇਹ ਤਿੰਨ ਸੌ ਰੁਪਏ ਕਿਲੋ ਮਸਾਲਾ ਦੇਣਗੇ ਨਾ ਤੇ ਮਸਾਲਾ ਹੀ ਹੋਊਗਾ। ਆਮ ਕੀ ਕਰਦੇ ਆ ਬਾਈ ਜੰਟੇ, ਪੰਜ ਕਿਲੋ ਮਸਾਲਾ, ਬਾਰਾਂ ਕਿਲੋ ਨੂਣ, ਉਹ ਵੀ ਤਿੰਨ ਸੌ ਦੇ ਵਿੱਚ ਹੀ ਤੋਲ ਜਾਣ।
तो तो कोई फायदा नहीं मेरे वीर। एक बात तो सुन, होर दुनिया बड़ी फिरदी दे, अब तेरा ते तू भी होर वीडियो वाले भी बहुत फिरदे वीर, ते फर्क होंदा हर चीज़ का, ईमानदारी दा।
ਹਾਂ ਹਾਂ ਹੂੰ
ईमानदारी भी कोई चीज़ होंदी, पैसा कोई चीज़ नहीं होंदी, अनबोलता है खाना होंदा भाई। ये
ਤੇ ਇਹ ਇਹ ਜਿਹੜਾ ਇਹ ਜੰਟੇ ਹੋਣਾ ਦਾ ਖਾਸ ਇਹ ਆ ਵੀ ਆਹ ਦੇਖ ਲਓ, ਇਹ ਦੇਣਗੇ ਨੂਣ, ਜੇ ਪਾਉਣਾ ਤਾਂ ਤੋਲ ਕੇ ਪਾਉਣਗੇ ਨੂਣ। ਪਹਿਲੀ ਗੱਲ ਅਗਲੇ ਨੂੰ ਕਹਿ ਦਿੰਦੇ ਤੁਸੀਂ ਆਪਦਾ ਪਾ ਲਓ, ਆਪਦਾ ਪਾ ਲਓ।
ਅਬਦਾ ਪਾ ਲੋ ਭਾਈ ਵੀਰ, ਘਰੇ ਜੀ ਗੱਲ ਥੋੜ੍ਹੇ ਹੈਗੀ।
ਹਾਂ ਚੱਲ ਚੱਕ ਦੇ। ਆ ਠੀਕ ਆ। ਇਹ ਉਹ ਨਹੀਂ ਤਾਂ ਬਾਕਸ ਵਾਲਾ ਐ ਵਾਲਾ ਇਹ ਆ ਗਿਆ। ਕਿਆ
ਅਰੇ ਮੇਰੀ ਬਾਈ ਗੇਲ ਗੇੜ ਦੇ ਬਾਈ ਆ ਜਾ
ਹੂੰ ਹੂੰ
ਪਾ ਦੇ ਭਾਈ।
ਹਾਂ, ਵੀਡੀਓ ਬਣਾ ਕੇ ਪਾ ਦੇ।
ਹਾਂ,
ਹਾਂ ਆਹ ਦੇਖ ਬਣ ਗਿਆ ਨਾ, ਹੁਣ ਨਹੀਂ ਖੁਰਕ ਹੁੰਦੀ। ਆ ਜਾ ਜੰਟਾ, ਕੱਢ ਇਹਨੂੰ ਬਾਹਰ।
ਇਹਦਾ ਜਦੋਂ ਮਸਾਲਾ ਬੱਠਲ 'ਚ ਪੈ ਗਿਆ, ਖੁਰਕ ਤਾਂ ਉਦੋਂ ਹੀ ਹਟ ਜਾਣੀ ਹੈ।
ਹੂੰ ਚੱਕ, ਆਹ ਬਣ ਗਿਆ ਮਸਾਲਾ।
ਪੂਰਾ ਕਿ ਨਹੀਂ ਰਹਿਣੀ ਬਾਈ।
ਹੂੰ ਇਹ ਤਾਂ ਵੇਲੇ ਇੱਕ ਵੇਲੇ ਯਾਰ ਭਾਵੇਂ ਇੱਕ ਦੋ ਕਾਟ ਦਿਹਾੜਗੇ ਨੂੰ ਲਵਾ ਦੇ।
ਸਹੀ ਗੱਲ ਆ।
ਹੈਂ, ਇਹ ਤੈਨੂੰ ਮੈਂ ਗੱਲ ਦੱਸ ਦਿੰਦਾ। ਹੂੰ ਵੇਲੇ ਇੱਕ ਵੇਲੇ ਦੋ ਕਾਠ ਕੇਰਾਂ ਕੇਰਾਂ ਐ ਹੋਇਆ ਹਨਾ ਬਾਈ। ਹੁਣ ਚੱਲ ਨਾ ਲਵਾਂਗੇ ਤਾਂ ਗਲਤ ਹੋ ਜੂ। ਬੰਦੇ ਦੇ ਐ ਪਿਆ ਮਸਾਲਾ ਕਾਊਂਟਰ ਤੇ, ਕਾਊਂਟਰ ਤੇ ਪਿਆ ਮਸਾਲਾ ਤੇ ਬੰਦਾ ਆ ਗਿਆ ਮੂਹਰੇ ਬਾਈ ਖਾਣ ਵਾਲਾ, ਡੋਡੇ ਡੋਡੇ ਖਾਣ ਵਾਲਾ ਆ ਗਿਆ ਜੰਟੇ, ਤੇ ਉਹ ਨਾ ਜਾਣ ਕੇ ਉਹਨੇ ਇਲਤ ਨਾਲ ਲਿਫਾਫਾ ਥੱਲੇ ਕਰਤਾ। ਹੁਣ ਮੈਂ ਨਾਂ ਲੈ ਦੇਣਾ, ਬੰਦੇ ਨੇ ਕਾਲੇ ਨੇ ਲਿਫਾਫਾ ਥੱਲੇ ਕਰਤਾ, ਸ਼ਰਾਰਤੀ ਬਾਹਲਾ। ਉਹ ਡੋਡੇ ਖਾਣ ਵਾਲਾ ਕੀ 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 ਕੀਤਾ ਕੀ ਕੀਤਾ ਥੱਲੇ ਕੀ ਕੀਤਾ? ਉਹ ਕਹਿੰਦਾ ਨਹੀਂ ਨਹੀਂ ਕੁਛ ਨਹੀਂ ਮਸਾਲਾ। ਨਹੀਂ ਨਹੀਂ ਤੂੰ ਲੁਕਾਉਣਾ। ਉਹ ਨਹੀਂ ਨਹੀਂ ਮਸਾਲਾ ਨਹੀਂ ਲੁਕਾਉਣਾ। ਉਹਨਾਂ ਲੈ ਜੇ ਹੁਣ ਲੱਗ ਹੀ ਗਿਆ ਪਤਾ, ਲੈ ਦਫਾ ਹੋ ਕਰ ਲੈ। ਉਹ ਜੋ ਐ ਕਾਰਡ ਜੇ ਨਾਲ ਲਾਉਣ ਲੱਗਾ, ਥੋੜਾ ਲਾ ਹੁਣ ਫਿਰ ਉਹ ਲਾਲਚ ਨਾ ਕਰੀ। ਉਹਨੇ ਹੋਰ ਪਾ ਲਿਆ। ਹੁਣ ਯਾਰ ਫਿਰ ਉਹੀ ਗੱਲ, ਨਹੀਂ ਨਹੀਂ ਫਿਰ ਲਾ ਲੈਣ ਦੇ, ਐ ਪੂਰਾ ਭਰ ਲਿਆ, ਭਰ ਕੇ ਤੇ ਐ ਪਾ ਲਿਆ ਮੂੰਹ 'ਚ, ਉਹ ਪਾ ਲਿਆ ਪਾਣੀ, ਉਹਨੇ ਡੋਲਤਾ ਗਲਾਸ ਵਾਲਾ।
ਉਹਨੇ ਪਾਣੀ ਡੋਲਤਾ।
ਨਾ ਗਾਂ ਨੰਗੇ ਨਾ ਬਿਜਾਨੇ। ਫਿਰ ਐਂ ਵੀ ਕਰ ਸਕਦੇ ਆ ਕਿਸੇ ਨਾਲ ਹਨਾ। ਹੂੰ ਚੱਲ ਆ ਆ ਜਾਓ, ਚਲੋ ਆ ਜਾਓ ਲਾਈ ਵੀ।
ਚਲਾ ਘੋੜੀਆਂ ਨੂੰ ਪਾ ਕੇ ਦਿਖਾਵੇਂ ਭਾਈ, ਆ ਜਾ।
ਜੇ ਤਾਂ ਜੰਟੇ ਤੂੰ ਮੇਰੇ ਘੋੜੇ ਨੂੰ ਮਸਾਲਾ ਦੇਤਾ ਆਈ ਬਿਨਾਂ ਲਗਾਮ ਤੋਂ,
ਐਂ ਖਾ ਲੂਗਾ, ਇਹ ਤਾਂ ਵਧੀਆ ਚੀਜ਼ ਹੈ ਜੀ, ਗੱਲ ਤੁਹਾਡੇ ਹੈਗੀ।
ਉਹ ਸੇ ਪੁਆਇੰਟ
ਨਹੀਂ ਨਹੀਂ ਉੱਡ ਰਿਹਾ ਜਾਣ।
ਖਾਣਾ ਨਹੀਂ, ਅਸਲੀ ਮਾਲ ਵਾਲਾ ਇਹ ਜੀ ਗੱਲ ਤੁਹਾਡੇ ਵੀਰ, ਹੁਣੀ ਮਾਰੇਗਾ ਫੂੰਕਾਰ ਹੈ।
ਕੌੜਾ
ਨਹੀਂ ਛੋੜਨਾ ਹੀ ਨਹੀਂ,
ਕੌੜਾ।
ਕੰਨ ਦਾ ਦੇਖ ਕਿਵੇਂ ਕੀਤੇ, ਇਹਦਾ ਆਈ ਖਾਈ ਜਾਂਦਾ ਪਸ਼ੂ ਜਿਹਾ ਡੋਲੀ ਜਾਂਦਾ।
ਐਸਾ ਮਾਲ ਪਾਇਆ
ਚੱਲ ਬਸ ਉਧਰ ਕਰ ਆ ਜਾ, ਉਧਰ ਵੀ ਲਿਆਉਂਦੇ ਆ।
ਹਾਂ ਹਾਂ,
ਲੈ ਖਾ ਲਿਆ ਉਹਨੇ ਜਿੰਨਾ ਉਹਨੂੰ ਲੋੜ ਸੀ।
ਬਸ।
ਨਹੀਂ ਖਾਊਗਾ ਹੋਰ ਹੁਣੀ ਮਾਰੂਗਾ ਫੂਕਾ।
ਆ ਜਾ ਲਿਆ ਵਿਖਾ। ਇਹਨੇ ਤਾਂ ਨਹੀਂ ਖਾਣਾ, ਇਹਦਾ ਬਾਹਲੀ ਨਖਰੋ ਆ।
ਤੂੜੀ ਪਾਓ, ਤੂੜੀ ਥੋੜੀ
ਉਹ ਉਹ ਖਾ ਸਕਦੀ ਆ, ਉਹ ਸਿਆਣੀ ਆ।
ਤੇ ਪਾਓ ਤੂੜੀ ਤੇ ਜਰਾ
ਇਹ ਤਾਂ ਊਂ ਨਹੀਂ ਖਾਂਦੀ ਕੋ।
ਡਰਦੀ ਹੈ, ਡਰਦੀ ਡਰਦੀ ਡਰਦੀ।
ਇਹ ਤਾਂ ਬਹੁਤ ਨਖਰੋ ਆ। ਆਹ ਖਾ ਲੂ,
ਹਾਂ,
ਆਹ ਖਾ ਲੂਗੀ, ਆਹ ਤਾਂ ਚੀਜ਼ ਹਰ ਇੱਕ ਸੁੰਘ ਕੇ ਸੁੰਘੇ ਬਿਨਾਂ ਨਹੀਂ ਖਾਂਦੀ।
ਥੋੜਾ ਜਿਹਾ ਚੋਕਰ ਲਿਆ, ਚੋਕਰ।
ਏ ਨਾ ਟਿੱਲੂ
ਕਿੰਨਾ ਖਾਵਗੀ ਖਾਵਗੀ।
ਤੈਨੂੰ ਦੱਸਿਆ ਵੀ ਇਹ ਤਾਂ ਖਾ ਲੂ।
ਹਾਂ,
ਖਾਂਦਾ
ਹਾਂ ਜੀਭ ਲਾ ਕੇ ਖਾਂਦਾ।
ਕਿਹੜਾ ਨਵੀਂ ਚੀਜ਼ ਹੈ ਨਾ,
ਲੈ ਮੈਂ ਵੀ ਖਾਣਾ। ਚਲੋ ਮਿੱਠਾ, ਓਏ ਮਿੱਠਾ।
ਇਹ ਤਾਂ ਠੰਡਾ ਹੈ, ਬਹੁਤ ਵਧੀਆ ਚੀਜ਼ ਹੈ। ਇਹਨੂੰ ਰੋਜ਼ ਦੇਣਾ ਖੁਰਾਕ ਵਾਸਤੇ,
ਦਾਣੇ ਚ ਪਾ ਕੇ ਦੇ ਦਿਆ ਕਰਾਂਗੇ।
ਹਾਂ
ਦਾਣਾ ਜਿਹਾ ਪਾ ਕੇ ਰੋਜ਼। ਇਹ ਜੀ ਗੱਲ ਥੋੜੇ ਹੈਗੀ,
ਬਸ ਕਰ ਬਾਈ, ਡੋਲ ਲੂਗੀ।
ਵਾਹ ਵਾ ਥੋੜਾ ਥੋੜਾ ਪਾਈ ਜਾਵਾਂਗੇ।
ਥੋੜਾ ਡੋਲੂ। ਹਾਂ,
ਇੱਧਰ ਇੱਧਰ ਲਿਆ।
ਇਹ ਤਾਂ ਆਪਾਂ ਚੌੜ ਕਰਦੇ ਸੀ ਹੈਂ।
ਏ ਇਹ ਤਾਂ ਆਪਾਂ ਦਾਣੇ
ਆਏ ਨਾ ਕੋਈ ਜਣਾ ਬੱਠਲ ਭਰ ਕੇ ਮੂਹਰੇ ਕਰ ਦਿਓ ਬਈ ਜੋ।
ਲੈ ਉਸਨੂੰ ਨਹੀਂ, ਚਮਚਾ ਹੀ ਪਊਗਾ ਇਹ।
ਹਾਂ ਬਸ ਆਹ ਲੈ ਖਾ ਗਿਆ।
ਹੂੰ ਚੋਕਰ ਪਾ ਦੇ ਥੋੜਾ ਜਿਹਾ ਸਰਦਾਰ, ਚੋਕਰ ਪਾ ਦੇ ਲੈ।
ਚਲੋ ਬਈ ਸ਼ਾਬਾਸ਼, ਬਸ ਬਸ ਬਸ।
ਬਸ ਕੋਈ ਨਾ, ਇਹਦਾ ਹੀ ਕਰ ਲਾਂਗੇ।
ਹੂੰ
ਹੂੰ ਲੈ ਵੀ ਸੱਜਣੋ, ਜਾਂਟੇ ਤੋਂ ਦਾਣਾ ਲੈਣਾ ਨਾ ਤੁਸੀਂ ਜਾਂਟੇ ਨੂੰ ਫੋਨ ਕਰਨਾ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਬਿਹਾਰ, ਵਿਦੇਸ਼, ਦੇਸ਼, ਸਾਰੇ ਥਾਵਾਂ ਤੇ ਬੰਦਾ ਸਰਵਿਸ ਦਿੰਦਾ। ਜਿਹੜੇ ਜਾਨਵਰਾਂ ਨੂੰ ਇੱਕ ਆਮ ਬੇਸਕ ਜੇ ਪ੍ਰੋਬਲਮਾਂ ਆਉਂਦੀਆਂ ਹੁੰਦੀਆਂ ਨਾ, ਇਹ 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 ਯਾਰ ਜਿਹੜਾ ਤੁਸੀਂ ਸਲੋਤਰ ਪੜ੍ਹਦੇ ਆ ਨਾ, ਸਲੋਤਰ ਦੇ ਵਿੱਚ ਜਿਹੜੇ ਗੁਣ ਲਿਖੇ ਹੋਏ ਆ, ਜਿਹੜੀਆਂ ਚੀਜ਼ਾਂ ਲਿਖੀਆਂ ਹੁੰਦੀਆਂ ਵੀ ਆ ਫਲਾਨੀ ਚੀਜ਼ ਕੀ ਹੁੰਦੀ ਫਲਾਨੀ, ਉਹ ਇਹਨੂੰ ਫੋਨ ਲਾ ਕੇ ਪੁੱਛ ਲਓ, ਇਹ ਬੰਦਾ ਉਹੀ ਫਾਰਮੂਲਾ ਤੁਹਾਨੂੰ ਤਿਆਰ ਕਰਕੇ ਦੇ ਦੂ। ਐਵੇਂ ਆ ਨਾ ਜਾਂਟੇ ਗੱਲਬਾਤ?
ਹਾਂ ਜੀ, ਵਧੀਆ ਯਾਰ ਮੇਰੇ ਵੀਰ।
ਹਾਂ
ਬਾਈ ਕੋਲੇ ਚਾਰ ਪੰਜ ਸਾਲ ਜਾਵੇਂ ਇਹਦੇ ਕੋਲੇ ਬਾਈ ਕੋਲ।
ਹਾਂ
ਘੋੜਿਆਂ ਨੂੰ, ਘੋੜੀਆਂ ਨੂੰ, ਮੱਝਾਂ ਨੂੰ, ਗਾਵਾਂ ਨੂੰ, ਬੱਕਰੀਆਂ ਨੂੰ, ਸਾਰਿਆਂ ਨੂੰ ਮਸਾਲਾ ਬਣਾ ਕੇ ਦੇ ਕੇ ਜਾਵੇਂ।
ਹਾਂ ਵੀ ਜੇ ਤੁਹਾਨੂੰ ਚਾਹੀਦਾ ਕਿਸੇ ਵੀ, ਆਹ ਦੇਖ ਕੇ ਮੈਂ ਕੀਤੀ ਆ ਜੀਭ ਜੀ, ਉਹ ਆਹ ਲੈ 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 ਲੈ, ਐਂ ਖਾਂਦਾ ਇਹ ਐਂ।
ਇਹ ਵਧੀਆ ਚੀਜ਼ ਤਾਂ ਐਂ ਖਾਓਗਾ ਬਾਈ, ਨੂਣ ਵਾਲੀ ਚੀਜ਼ ਨਹੀਂ ਖਾਣਾ।
ਹੂੰ ਯਾਰ ਇਹਨਾਂ ਨੂੰ ਵਿਸ਼ਵਾਸ ਹੁੰਦਾ, ਹੁਣ ਮੈਂ ਮਾਲਕ ਆਪਦੇ ਹੱਥ ਨਾਲ ਖਵਾਈ ਜਾਂਦਾ, ਹੁਣ ਇਹਨੂੰ ਆਏਂ ਆ ਵੀ ਇਹ ਇਹ ਜ਼ਹਿਰੀਲੀ ਚੀਜ਼ ਨਹੀਂ ਬਾ ਮੈਂ ਖਾ ਸਕਦਾ, ਬਿਨਾਂ ਸੁੰਘੇ ਤੋਂ ਬਿਨਾਂ ਪਰਖੇ ਤੋਂ ਖਾ ਸਕਦਾ।
ਹਾਂ, ਸਹੀ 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 ਸਹੀ
ਇਹਨੂੰ ਪਤਾ ਵੀ ਇਹ ਮੈਨੂੰ ਮਾੜੀ ਚੀਜ਼ ਨਹੀਂ ਖਵਾ ਸਕਦਾ।
ਸਹੀ।
ਜਦੋਂ ਜਦੋਂ ਜਾਨਵਰ ਉਹਨੂੰ ਭਰੋਸਾ ਹੁੰਦਾ ਵੀ ਇਹਨੇ ਤਾਂ ਜਿਹੜੀ ਚੀਜ਼ ਖਵਾਉਣੀ।
ਆਪਣੇ ਮਾਲਿਕ ਦਾ ਭਰੋਸਾ ਹੁੰਦਾ।
ਹਾਂ ਹੂੰ ਆ ਜਾਓ। ਲੈ ਵੀ ਬੱਕਰੀਆਂ, ਗਾਵਾਂ, ਭੇਡਾਂ, ਜਿਹੜੀ ਚੀਜ਼ ਵਾਸਤੇ ਮਰਜ਼ੀ ਮਸਾਲਾ ਚਾਹੀਦਾ ਨਾ, ਜਾਂਟੇ ਨੂੰ ਫੋਨ ਕਰ ਲਿਓ। ਜਾਂਟੇ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ।